ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਕਿਸਾਨਾਂ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਅਤੇ ਕੈਪਟਨ ਅਮਰਿੰਦਰ ਸਿੰਘ ਦੀ ਰਿਹਾਇਸ਼ ਮੋਤੀ ਬਾਗ ਪੈਲੇਸ ਪਟਿਆਲਾ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਗਿਆ ਹੈ। ਕੁਝ ਦਿਨ ਪਹਿਲਾਂ ਰਾਜਪੁਰਾ ਦੇ ਪਿੰਡ ਸੇਹਰਾ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਦੇ ਵਿਰੋਧ ਦੌਰਾਨ ਇੱਕ ਕਿਸਾਨ ਸੁਰਿੰਦਰਪਾਲ ਸਿੰਘ ਦੀ ਮੌਤ ਹੋ ਗਈ ਸੀ। ਤਾਂ ਇਸ ਮਾਮਲੇ ਉੱਤੇ ਲਗਾਤਾਰ ਕਿਸਾਨਾਂ ਦੀਆਂ ਮੀਟਿੰਗਾਂ ਨੇ ਜਿਹੜੀਆਂ ਉਹ ਆਪਸ ਦੇ ਵਿੱਚ ਚੱਲ ਰਹੀਆਂ ਨੇ। ਤਾਂ ਕੱਲ ਉਹਨਾਂ ਦੇ ਵੱਲੋਂ ਡੀਆਈਜੀ ਪਟਿਆਲਾ ਰੇਂਜ ਅਤੇ ਪਟਿਆਲਾ ਦੇ ਐਸਐਸਪੀ ਨਾਲ ਵੀ ਮੁਲਾਕਾਤ ਕੀਤੀ ਗਈ। ਤਾਂ ਕਿਸਾਨ ਆਗੂਆਂ ਦੇ ਵੱਲੋਂ ਭਾਜਪਾ ਲੀਡਰ ਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਇਸ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ ਸੀ। ਤਾਂ ਕਿਸਾਨ ਆਗੂਆਂ ਨੇ ਇਲਜ਼ਾਮ ਲਗਾਏ ਨੇ ਕਿ BJP ਲੀਡਰ ਹਰਵਿੰਦਰ ਸਿੰਘ ਹਰਪਾਲਪੁਰ ਨੇ ਕਿਸਾਨਾਂ ਨਾਲ ਧੱਕਾ ਮੁੱਕੀ ਕੀਤੀ, ਗਾਲੀ ਗਲੋਚ ਕੀਤੀ, ਨਾਲ ਹੀ ਗਲਤ ਇਸ਼ਾਰੇ ਕੀਤੇ, ਜਿਸ ਕਰਕੇ ਉਸ ਕਿਸਾਨ ਦੀ ਮੌਤ ਹੋਈ। ਕਿਸਾਨਾਂ ਦਾ ਕਹਿਣਾ ਹੈ ਕਿ ਅਗਰ ਦੋ ਦਿਨ ਦੇ ਵਿੱਚ ਉਸ BJP ਆਗੂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤਾਂ ਉਹ ਆਉਣ ਵਾਲੀ ਅੱਠ ਮਈ ਨੂੰ ਕੈਪਟਨ ਅਮਰਿੰਦਰ ਸਿੰਘ ਅਤੇ ਮਹਾਰਾਣੀ ਪ੍ਰਨੀਤ ਕੌਰ ਦੀ ਰਿਹਾਇਸ਼ ਮੋਤੀ ਬਾਗ ਪੈਲੇਸ ਦੇ ਅੱਗੇ ਧਰਨਾ ਪ੍ਰਦਰਸ਼ਨ ਕਰਨਗੇ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਵੱਖ-ਵੱਖ ਕਿਸਾਨ ਆਗੂਆਂ ਦਾ, ਆਓ ਦੇਖਦੇ ਹਾਂ।
ਮੈਂ sarwan singh pandher ਜੀ, ਇੱਥੇ ਐਸ ਕੇ ਐਮ ਗੈਰ ਰਾਜਨੀਤਿਕ ਤੇ ਕੇ ਐਮ ਐਮ ਦੀ ਪ੍ਰਸ਼ਾਸਨ ਪੰਜਾਬ ਦੇ ਨਾਲ ਮੀਟਿੰਗ ਹੋਈ, ਜਿਹਦੇ ਵਿੱਚ ਡੀ I ਜੀ ਪਟਿਆਲਾ ਰੇਂਜ ਤੇ ਐਸ ਐਸ ਪੀ ਪਟਿਆਲਾ ਤੇ ਹੋਰ ਉੱਚ ਅਧਿਕਾਰੀ ਪਹੁੰਚੇ ਸੀਗੇ, ਪਰ ਆਪਸੀ ਸਹਿਮਤੀ ਨਹੀਂ ਬਣ ਸਕੀ। ਤੁਹਾਨੂੰ ਪਤਾ ਹੀ ਆ, ਜਿਵੇਂ ਪਟਿਆਲਾ ਜ਼ਿਲ੍ਹੇ ਦੇ ਸੇਹਰਾ ਪਿੰਡ ਦੇ ਵਿੱਚ ਜਦੋਂ ਮਹਾਰਾਣੀ ਪ੍ਰਨੀਤ ਕੌਰ ਜੀ ਆਏ ਤਾਂ ਉੱਥੇ ਸਾਡੇ ਕਿਸਾਨ ਵਿਰੋਧ ਕਰਨ ਗਏ ਸੀਗੇ। ਜਿਹੜੇ ਦੋਸ਼ੀ ਹਰਵਿੰਦਰ ਸਿੰਘ ਹਰਪਾਲਪੁਰਾ ਸੀਗੇ, ਉਹਨਾਂ ਨੇ ਗਾਲੀ ਗਲੋਚ ਵੀ ਕੀਤੀ, ਧੱਕਾ ਮੁੱਕੀ ਵੀ ਕੀਤੀ ਤੇ ਅਸ਼ਲੀਲ ਇਸ਼ਾਰੇ ਵੀ ਕੀਤੇ ਆ, ਜਿਨ੍ਹਾਂ ਕਰਕੇ ਸਾਡੇ ਸੁਰਿੰਦਰਪਾਲ ਸਿੰਘ ਜੀ ਆਕੜੀ ਜਿਹੜੇ ਕਿਸਾਨ ਲੀਡਰ ਸੀ, ਉਹ ਸ਼ਹੀਦ ਹੋ ਗਏ ਆ, ਜਿਨ੍ਹਾਂ ਦੀ ਡੈੱਡ ਬੋਡੀ ਹਸਪਤਾਲ ਵਿੱਚ ਲੱਗੀ ਹੋਈ ਆ। ਤੋ ਅੱਜ ਦੋਵੇਂ ਫੋਰਮਾਂ ਨੇ ਪਰਿਵਾਰ ਨਾਲ ਮਿਲ ਕੇ ਫੈਸਲਾ ਕੀਤਾ ਵਾ, ਅਸੀਂ ਦੋ ਦਿਨ ਦਾ ਸਮਾਂ ਦੇ ਰਹੇ ਹਾਂ ਸਰਕਾਰ ਨੂੰ, ਛੇ ਦਾ ਤੇ ਸੱਤ ਦਾ। ਜੇਕਰ ਇਸ ਸਮੇਂ ਦੇ ਵਿੱਚ ਦੋਸ਼ੀ ਦੀ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਅੱਠ ਤਰੀਕ ਨੂੰ ਪਹਿਲੋਂ ਸਾਰੇ ਸਾਡੇ ਕਿਸਾਨ ਮੋਤੀ ਬਾਗ ਵਿੱਚ ਇਕੱਠੇ ਹੋਣਗੇ ਤੇ ਉੱਥੋਂ ਇਕੱਠੇ ਹੋਣ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ, ਮਹਾਰਾਣੀ ਪ੍ਰਨੀਤ ਕੌਰ ਜੀ ਜਿਹੜਾ ਉਹਨਾਂ ਦਾ ਘਰ ਆ, ਉਹਦੇ ਬਾਹਰ ਮੂਹਰੇ ਮੋਰਚਾ ਖੋਲ੍ਹਾਂਗੇ। ਔਰ ਅਸੀਂ ਸਾਰੇ ਪੰਜਾਬ ਨੂੰ, ਸਾਰੇ ਪੰਜਾਬੀਆਂ ਨੂੰ, ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮਾਤਾਵਾਂ, ਭੈਣਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਵੀ ਆਪਾਂ ਆਪਣੇ ਕਿਸਾਨ ਆਗੂ ਦਾ ਇਨਸਾਫ ਲੈਣ ਵਾਸਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅੱਠ ਤਰੀਕ ਨੂੰ ਮੋਤੀ ਬਾਗ ਵਿੱਚ ਪਹੁੰਚੀਏ। ਔਰ ਫਿਰ ਜੇ ਉਦੋਂ ਤੱਕ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਫਿਰ ਉਹਨਾਂ ਦੇ ਜਿਹੜਾ ਘਰ ਮੂਹਰੇ ਜਿਹੜਾ ਵਾ ਉਹ ਮੋਰਚਾ ਦੋਵੇਂ।
ਜਿਹੜੀ ਆਪਣੀ ਇੱਥੇ ਸਾਡੀ ਪ੍ਰਸ਼ਾਸਨ ਦੇ ਨਾਲ ਦੋ ਗੇੜ ਦੀਆਂ ਮੀਟਿੰਗਾਂ ਹੋਈਆਂ।
ਦੋ ਗੇੜ ਦੀਆਂ ਮੀਟਿੰਗਾਂ ਦੇ ਵਿੱਚੋਂ ਆਖਰ ਜਿਹੜੀ ਗੱਲ 'ਤੇ ਅਸੀਂ ਮੰਗਾਂ ਰੱਖੀਆਂ ਸੀ, ਉਹਦੇ ਵਿੱਚ ਉਸ ਤੋਂ ਜਵਾਬ ਹੈ ਕਿ ਅਸੀਂ ਮੰਗਦੇ ਸੀ ਵੀ ਕਿੰਨੇ ਟਾਈਮ ਦੇ ਵਿੱਚ ਤੁਸੀਂ ਜਿਹੜੇ ਦੋਸ਼ੀ ਨੂੰ ਗ੍ਰਿਫਤਾਰ ਕਰੋਗੇ। ਉਹ 'ਤੇ ਕੋਈ ਟਾਈਮ ਨਹੀਂ, ਕੋਈ ਸਮਾਂ ਨਹੀਂ। ਅਸੀਂ ਇਹ ਗੱਲ ਨੂੰ ਵਿਚਾਰ ਕੇ ਕਿ ਜਿਹੜਾ ਦੋ ਦਿਨਾਂ ਦਾ ਛੇ ਅਤੇ ਸੱਤ ਦਾ, ਛੇ 'ਤੇ ਦੋਨਾਂ ਫੋਰਮਾਂ ਨੇ ਸਹਿਮਤੀ ਬਣਾ ਕੇ ਛੇ ਅਤੇ ਸੱਤ ਦਾ ਜਿਹੜਾ ਸਮਾਂ ਹੈ ਉਹ ਦਿੱਤਾ ਹੈ। ਜਿਹੜੀ ਅਸੀਂ ਰਾਣੀ ਦੇ ਜਿਹੜੇ ਇੱਥੋਂ ਹਲਕਾ ਲੋਕ ਸਭਾ ਪਟਿਆਲਾ ਤੋਂ ਉਮੀਦਵਾਰ ਨੇ bjp ਦੇ, ਉੱਥੇ ਧਰਨਾ ਕਿਉਂ ਲਾ ਰਹੇ ਆ ਕਿ ਜਿਹੜੀ ਸਾਡੀ ਉਹਦੇ ਵਿੱਚ ਮੰਗ ਸੀਗੀ ਜਿਹੜੀ ਇੱਕ ਸੌ ਵੀਹ ਵੀਹ ਦੀ, ਜਿਹੜੀ ਐਫ ਆਈ ਆਰ ਦੇ ਵਿੱਚ ਕਿ ਅਣਪਛਾਤੇ ਅਣਪਛਾਤੇ ਨਹੀਂ, ਉਹਨਾਂ ਦੇ ਜਿਹੜੇ ਸਾਡੇ ਵਰਕਰਾਂ ਨੇ, ਸਾਡੇ ਆਗੂਆਂ ਨੇ ਮੌਕੇ 'ਤੇ ਜੋ ਉਹਨਾਂ ਨੇ ਕੁਛ ਕੀਤਾ ਉਹ ਹਜੇ ਬਾਹਰ ਕੀਤੇ ਹੋਏ ਨੇ। ਇਹ ਮੰਗ ਨੂੰ ਲੈ ਕੇ, ਦੋਸ਼ੀ ਨੂੰ ਗ੍ਰਿਫਤਾਰੀ ਨੂੰ ਲੈ ਕੇ ਉਹ ਅਸੀਂ ਅੱਠ ਤਰੀਕ ਨੂੰ।